ਵੱਧ ਰਹੇ ਤਾਪਮਾਨ ਨੂੰ ਦੇਖਦੇ ਹੋਏ ਬਠਿੰਡਾ ਪੁਲਿਸ ਸਹਾਰਾ ਜਨ ਸੇਵਾ ਅਤੇ ਮਾਰਕਫੈੱਡ ਵੱਲੋਂ ਵੱਖ-ਵੱਖ ਜਗ੍ਹਾ ਦੇ ਉੱਤੇ ਲਗਾਏ ਗਏ ਪੌਦੇ। ਦੋ ਜਗ੍ਹਾ ਤੇ ਪਹੁੰਚੇ ਏਡੀਜੀਪੀ ਐਸਪੀਐਸ ਪਰਮਾਰ। ਅੱਜ ਬਠਿੰਡਾ ਦੇ ਅੰਦਰ ਸਮਾਜ ਸੇਵੀ ਸੰਸਥਾ ਸਹਾਰਾ ਜਨ ਸੇਵਾ ਵੱਲੋਂ ਗੌਰਮਿੰਟ ਰਜਿੰਦਰਾ ਕਾਲਜ ਦੇ ਨੇੜੇ ਪੌਦੇ ਲਗਾਏ ਗਏ। ਉੱਥੇ ਨਾਲ ਮਾਰਕਫੈੱਡ ਵਿਖੇ ਡਾਇਰੈਕਟਰ ਮਾਰਕਫੈੱਡ ਟਹਿਲ ਸਿੰਘ ਸੰਧੂ ਅਤੇ ਏਡੀਜੀਪੀ ਐਸਪੀਐਸ ਪਰਮਾਰ ਅਤੇ ਹੋਰ ਸੀਨੀਅਰ ਅਫਸਰਾਂ ਵੱਲੋਂ ਇੱਥੇ ਮਾਰਕਫੈੱਡ ਵਿਖੇ ਉਹਨਾਂ ਵੱਲੋਂ ਪੌਦੇ ਲਗਾਏ ਗਏ। ਉੱਥੇ ਨਾਲ ਨਾਲ ਬਠਿੰਡਾ ਪੁਲਿਸ ਵੱਲੋਂ ਵੀ ਇੱਕ ਵੱਡਾ ਉਪਰਾਲਾ ਕੀਤਾ ਗਿਆ, ਜਿੱਥੇ ਏਡੀਜੀਪੀ ਐਸਪੀਐਸ ਪਰਮਾਰ ਬਠਿੰਡਾ ਦੀ ਪੁਲਿਸ ਲਾਈਨ ਵਿਖੇ ਪਹੁੰਚੇ ਅਤੇ ਉਹਨਾਂ ਵੱਲੋਂ ਇੱਥੇ ਪੌਦੇ ਲਗਾਏ ਗਏ। ਇਸ ਮੌਕੇ ਏਡੀਜੀਪੀ ਐਸਪੀਐਸ ਪਰਮਾਰ ਨੇ ਬੋਲਦਿਆਂ ਕਿਹਾ ਕਿ ਅਸੀਂ ਸਾਰੇ ਅਫਸਰਾਂ ਨੂੰ ਹੀ ਇਹ ਹਦਾਇਤਾਂ ਕੀਤੀਆਂ ਗਈਆਂ ਨੇ ਕਿ ਉਹ ਹਰ ਇੱਕ ਵਿਅਕਤੀ ਇੱਕ ਇੱਕ ਪੌਦਾ ਆਪਣਾ ਲਗਾਵੇ ਅਤੇ ਉੱਥੇ ਨਾਲ ਨਾਲ ਇਹਦੀ ਸਾਂਭ ਸੰਭਾਲ ਕਰੇ। ਜੇ ਉਹ ਬੂਟਾ ਮਰ ਜਾਂਦਾ ਹੈ ਤਾਂ ਉਸ ਨੂੰ ਫਿਰ ਤੋਂ ਦੁਬਾਰਾ ਲਗਾਇਆ ਜਾਵੇ। ਜਿਹੜਾ ਵਿਅਕਤੀ ਆਪਣੇ ਬੂਟੇ ਦੀ ਸਾਂਭ ਸੰਭਾਲ ਕਰਕੇ ਵੱਡੇ ਕਰੇਗਾ ਤਾਂ ਉਸ ਨੂੰ ਸਾਡੇ ਵੱਲੋਂ ਇੱਕ ਕਲਾਸ 1 ਅਫਸਰ ਦਾ ਸਰਟੀਫਿਕੇਟ ਵੀ ਨਾਲ ਨਾਲ ਦਿੱਤਾ ਜਾਵੇਗਾ। ਅਸੀਂ ਤੁਹਾਨੂੰ ਦਿਖਾ ਰਹੇ ਹਾਂ ਬਠਿੰਡਾ ਦੀ ਇਹ ਆਪਣਾ ਮਾਰਕਫੈੱਡ ਦੀਆਂ ਤਸਵੀਰਾਂ, ਜਿੱਥੇ ਮਾਰਕਫੈੱਡ ਦੇ ਡਾਇਰੈਕਟਰ ਇੱਥੇ ਆਪਣਾ ਟਹਿਲ ਸਿੰਘ ਸੰਧੂ ਤੇ ਨਾਲ ਏਡੀਜੀਪੀ ਐਸਪੀਐਸ ਪਰਮਾਰ ਤੇ ਸੀਨੀਅਰ ਅਧਿਕਾਰੀ ਇੱਥੇ ਪੌਦੇ ਲਗਾਉਂਦੇ ਹੋਏ ਦਿਖਾਈ ਦੇ ਰਹੇ ਹਨ ਤੇ ਨਾਲ ਏਡੀਜੀਪੀ ਐਸਪੀਐਸ ਪਰਮਾਰ ਵੱਲੋਂ ਬਠਿੰਡਾ ਦੀ ਪੁਲਿਸ ਲਾਈਨ ਵਿਖੇ ਵੀ ਵੱਡੀ ਗਿਣਤੀ ਵਿੱਚ ਪੌਦੇ ਲਗਾਏ ਗਏ। ਦੇਖ ਲਓ ਤਸਵੀਰਾਂ ਦੇ ਵਿੱਚ, ਜਿੱਥੇ ਅੱਜ ਸਹਾਰਾ ਜਨ ਸੇਵਾ ਵੱਲੋਂ ਵੀ ਗੌਰਮਿੰਟ ਰਜਿੰਦਰਾ ਕਾਲਜ ਦੇ ਨੇੜੇ ਪੌਦੇ ਲਗਾਏ ਗਏ।
ਹਾਂਜੀ, ਕੀ ਨਾਮ ਹੈ?
ਮੇਰਾ ਨਾਮ ਜੱਗਾ ਜੀ, ਸਹਾਰਾ ਜਨ ਸੇਵਾ ਦਾ ਮੈਂਬਰ ਹਾਂ। ਅੱਜ ਅਸੀਂ ਜਿਹੜਾ ਕਿ ਪਰਿਆਵਰਨ ਦਾ ਬਣਾ ਰਹੇ ਹਾਂ ਬ੍ਰਿਕਸ਼ ਲਾਉਣ ਦਾ ਰਜਿੰਦਰਾ ਕਾਲਜ ਰੋਡ ਤੇ, ਜਿਹੜੇ ਕਿ ਅਸੀਂ ਪਹਿਲਾਂ ਵੀ ਉਰੇ ਬਹੁਤ ਵਾਰ ਬੂਟੇ ਲਾਏ ਨੇ। ਕੁਝ ਬੂਟੇ ਤਾਂ ਤੁਸੀਂ ਆਪ ਹੀ ਦੇਖੇ ਹੋਣਗੇ ਵੀ ਕਿੱਡੇ ਕਿੱਡੇ ਹੋ ਗਏ ਨੇ। ਕੁਝ ਬੂਟੇ ਜਿਹੜੇ ਕਿ ਪੱਟੇ ਗਏ ਸੀਗੇ, ਜਿਨ੍ਹਾਂ ਉੱਤੋਂ ਟਰੀ ਗਾਰਡ ਜਾਂ ਲੱਗੇ ਹੋਏ ਸੀਗੇ ਲੋਹੇ ਦੇ, ਉਹ ਲੋਕ ਜਿਵੇਂ ਨਸ਼ੇੜੀ ਲਾ ਲਓ ਜਾਂ ਹੋਰ ਲੈ ਲਓ, ਲੈ ਗਏ ਸੀ ਚੱਕ ਕੇ। ਹੁਣ ਅਸੀਂ ਸੀਮੈਂਟਡ ਟਰੀ ਗਾਰਡ ਤੇ ਬੂਟੇ ਜਿਹੜੇ ਕਿ ਲਾ ਰਹੇ ਹਾਂ ਸਹਾਰਾ ਜਨ ਸੇਵਾ ਵੱਲੋਂ, ਰਜਿੰਦਰਾ ਕਾਲਜ ਤੋਂ ਲੈ ਕੇ ਅੱਗੇ ਸਿਵਲ ਹਸਪਤਾਲ ਤੱਕ, ਜਿੱਥੇ ਵੀ ਜਿਹੜੇ ਬੂਟੇ ਮੱਚ ਗਏ ਜਾਂ ਮਰ ਗਏ ਨੇ, ਉਹ ਸਾਰੇ ਬੂਟੇ ਬਦਲੇ ਜਾਣਗੇ ਤੇ ਸਹਾਰਾ ਜਨ ਸੇਵਾ ਵੱਲੋਂ ਹੋਰ ਵੀ ਕਿਤੇ ਜੇ ਲੋੜ ਹੈ ਕਿਤੇ ਬੂਟਿਆਂ ਦੀ ਤਾਂ ਸਹਾਰਾ ਜਨ ਸੇਵਾ ਵੱਲੋਂ ਲਾਏ ਜਾਣਗੇ।
ਇੱਥੇ ਜਿਹੜੇ ਬੂਟੇ ਲਾਏ ਜਾਂਦੇ ਆ, ਵਿਰਾਸਤੀ ਪੌਦੇ ਲਾਏ ਜਾਂਦੇ ਆ ਕਿ
ਨਹੀਂ, ਇਹ ਬ੍ਰਿਕਸ਼ਾਂ ਦੀ ਜਿਵੇਂ ਜਾਮਣਾ ਜੁਮਣਾ ਵੀ ਹੈਗੀਆਂ ਜਾਂ ਹੋਰ ਵੀ ਹੈ, ਜਿਵੇਂ ਛਾਂ ਵਾਲੇ ਬੂਟੇ ਵੀ ਹੈ ਜ਼ਿਆਦਾ, ਟਾਹਲੀ ਹੋ ਗਈ, ਸਾਗਵਾਨ ਹੋ ਗਏ, ਜਿਹੜੇ ਕਿ ਬਹੁਤ ਵਧੀਆ ਬੂਟੇ, ਜਿਹੜੇ ਕਿ ਮਹਿੰਗੇ ਮਹਿੰਗੇ ਬੂਟੇ ਨੇ, ਉਹ ਲਾਉਣ ਦੀ ਕੋਸ਼ਿਸ਼ ਕਰ ਰਹੇ ਹਾਂ ਅਸੀਂ ਬਹੁਤ ਜ਼ਿਆਦਾ ਤੋਂ ਜ਼ਿਆਦਾ।
ਕਈ ਵਾਰੀ ਆਪਾਂ ਲਾ ਤਾਂ ਦਿੰਦੇ ਹਾਂ, ਪਰ ਉਹਨੂੰ ਪਾਲਣ ਪੋਸ਼ਣ ਨਹੀਂ ਹੁੰਦਾ, ਉਸ ਨੂੰ ਕਿਸ ਤਰ੍ਹਾਂ ਦੇਖਦੇ?
ਉਹ ਕਈ ਵਾਰ ਵਿੱਚ ਮਿਸਹੈਪਨਿੰਗ ਹੋ ਜਾਂਦੀ ਹੈ ਜੀ, ਅੱਗੇ ਤੋਂ ਵੀ ਧਿਆਨ ਰੱਖਿਆ ਜਾਊਗਾ ਕਿ ਬੂਟਿਆਂ ਦੀ ਵਧੀਆ ਤੋਂ ਪ੍ਰੋਪਰ ਸਹਾਰਾ ਕੇਅਰ ਕਰੇ।
ਅਸੀਂ ਅੱਜ ਪੰਜਾਬ ਸਰਕਾਰ ਦੀਆਂ ਹਦਾਇਤਾਂ ਤੇ ਮਾਰਕਫੈੱਡ ਵੱਲੋਂ ਪਲਾਂਟੇਸ਼ਨ ਦੀ ਸ਼ੁਰੂਆਤ ਕੀਤੀ ਹੈ, ਜਿੱਥੇ ਸਾਡੇ ਮਾਨਯੋਗ ਏਡੀਜੀਪੀ ਸਾਹਿਬ ਪਰਮਾਰ ਸਾਹਿਬ ਇੱਥੇ ਵਿਸ਼ੇਸ਼ ਤੌਰ ਤੇ ਪਹੁੰਚੇ ਨੇ। ਸਾਡੇ ਡਿਪਾਰਟਮੈਂਟ ਦੇ ਸਾਰੇ ਅਧਿਕਾਰੀ ਤੇ ਡੀਐਮ ਸਾਹਿਬ ਤੇ ਸਮੁੱਚੇ ਸਾਡੇ ਵਰਕਰ ਸਾਹਿਬਾਨ ਨੇ ਅੱਜ ਬੜਾ ਵੱਡਾ ਉਪਰਾਲਾ ਕੀਤਾ। ਅਸੀਂ 500 ਪੌਦੇ ਲੈ ਕੇ ਆਏ ਹਾਂ, ਜਿਹੜੀ ਕਿ ਅੱਜ ਸਾਨੂੰ ਲੋੜ ਆ। ਪੰਜਾਬ ਦੇ ਵਿੱਚ ਜਿਹੜਾ ਪਾਣੀ ਦਾ ਨਿਕਾਸ ਆ ਥੱਲੇ ਥੱਲੇ ਜਾਂਦਾ ਜਾ ਰਿਹਾ ਔਰ ਗਰਮੀ ਬਹੁਤ ਦਿਨ ਬ ਦਿਨ ਵੱਧਦੀ ਜਾ ਰਹੀ। ਇਸ ਵਾਸਤੇ ਸਾਨੂੰ ਜਿਹੜੀ ਪਲਾਂਟੇਸ਼ਨ ਕਰਨੀ ਬਹੁਤ ਜ਼ਰੂਰੀ ਆ। ਇਸ ਕਰਕੇ ਪੂਰਾ ਉਪਰਾਲਾ ਕੀਤਾ ਹੈ ਔਰ ਮੈਨੂੰ ਉਮੀਦ ਹੈ ਕਿ ਪੂਰਨ ਕਾਮਯਾਬ ਰਹੇਗਾ।
ਸਰ, ਕੀ ਕਹਿਣਾ ਚਾਹੁੰਦੇ ਹੋ, ਪੌਦੇ ਲਾਉਣ ਆਏ ਹੋ?
ਇਹ ਜਿਹੜੇ ਮਾਰਕਫੈਡ ਆਰਗੇਨਾਈਜੇਸ਼ਨ ਨੇ ਬੜਾ ਉਪਰਾਲਾ ਕੀਤਾ, ਚੇਅਰਮੈਨ ਸਾਹਿਬ ਤੇ ਡੀਐਮ ਸਾਹਿਬ ਨੇ ਰਲ ਕੇ ਇੱਕ ਕੈਂਪੇਨ ਚਲਾਈ ਹੈ ਕਿ ਅੱਜ ਦੇ ਦਿਨ ਪੌਦੇ ਲਗਾਏ ਜਾਣ। ਐਜ਼ ਅ ਰਿਸਪੌਂਸੀਬਲ ਸਿਟੀਜ਼ਨ ਸਾਡਾ ਸਾਰਿਆਂ ਦਾ ਫਰਜ਼ ਬਣਦਾ ਕਿ ਐਨਵਾਇਰਮੈਂਟ ਨੂੰ ਮੇਨਟੇਨ ਕੀਤਾ ਜਾਵੇ। ਤੇ ਉਹ ਮੈਂ ਪੁਲਿਸ ਲਾਈਨ ਦੇ ਵਿੱਚ ਲਗਾ ਕੇ ਆਇਆ। ਉਹ ਇਹ ਬੜਾ ਅੱਛਾ ਇੰਟਰਪ੍ਰਾਈਜ਼ ਹੈ ਇਹਨਾਂ ਦਾ, ਚੇਅਰਮੈਨ ਸਾਹਿਬ ਦਾ ਤੇ ਡੀਐਮ ਸਾਹਿਬ ਦਾ। 500 ਪੌਦਾ ਨਹੀਂ ਲਿਆਂਦਾ, ਇਸ ਕੰਪਲੈਕਸ ਦੇ ਵਿੱਚ ਲਗਾਉਣਗੇ। ਇਹਦੇ ਨਾਲ ਵਾਤਾਵਰਨ ਇੰਪਰੂਵ ਹੋਏਗਾ ਤੇ ਸਾਨੂੰ ਸਾਰਿਆਂ ਨੂੰ ਆਪਣੇ ਵਾਤਾਵਰਨ ਨੂੰ ਮੇਨਟੇਨ ਕਰਨ ਲਈ ਕੰਟਰੀਬਿਊਟ ਕਰਨਾ ਚਾਹੀਦਾ। ਇਹੋ ਹੀ ਤੁਹਾਡੇ ਸਾਰਿਆਂ ਲਈ ਵੀ ਮੈਸੇਜ ਹੈ ਔਰ ਪਬਲਿਕ ਲਈ ਵੀ ਮੈਸੇਜ ਹੈ ਕਿ ਆਓ ਰਲ ਕੇ।
ਕੀ ਲੱਗਦਾ ਸਰ, ਲਗਾਤਾਰ ਇਸ ਤਰ੍ਹਾਂ ਦੀ ਵੀ ਆਪਾਂ ਉਪਰਾਲੇ ਕੀਤੇ ਜਾ ਰਹੇ, ਲੇਕਿਨ ਇਹ ਵੀ ਇੰਨੇ ਪੌਦੇ ਹੋ ਨਹੀਂ ਰਹੇ, ਲੋਕਾਂ ਨੂੰ ਮਤਲਬ ਬਸ ਸੰਭਾਲੇ ਨਹੀਂ ਜਾਂਦੇ।
ਨਹੀਂ, ਸੰਭਾਲੇ ਜਾਣਗੇ, ਇਹਨਾਂ ਕੋਲ ਤਾਂ ਮਾਲੀ ਵੀ ਹੈ ਇੱਥੇ ਨਾ। ਨਾਲੇ ਇੱਥੇ ਹੋਰ ਇੱਕ ਸਕੀਮ ਇਹ ਕਰ ਰਹੇ ਆ ਕਿ ਪਾਰਟਿਕੂਲਰ ਪੌਦਾ ਉਹ ਪਾਰਟਿਕੂਲਰ ਬੰਦੇ ਦੇ ਨਾਂ ਤੇ ਲਗਾ ਰਹੇ ਆ। ਔਰ ਉੱਥੇ ਨਾਲ ਇੱਕ ਉਹਦਾ ਸਲਿੱਪ ਵੀ ਲਾ ਦਾਂਗੇ ਤਾਂ ਕਿ ਉਹ ਬੰਦੇ ਦਾ ਉਹਦਾ ਬੌਂਡਿੰਗ ਹੋ ਜਾਏ ਉਸ ਪੌਦੇ ਨਾਲ ਤੇ ਉਹਨੂੰ ਰੋਜ਼ ਆ ਕੇ ਦੇਖੇ, ਮੇਨਟੇਨ ਕਰੇ। 2 ਮਿੰਟ ਦਾ ਕੰਮ ਹੁੰਦਾ, ਕੋਈ ਜ਼ਿਆਦਾ ਟਾਈਮ ਨਹੀਂ ਲੱਗਦਾ ਡੇਲੀ। ਤੋ ਇੰਸ਼ੋਰ ਕਰਨਗੇ ਚੇਅਰਮੈਨ ਸਾਹਿਬ ਵੀ ਤੇ ਨਾਲੇ ਡੀਐਮ ਸਾਹਿਬ ਵੀ ਕਿ ਜਿਸ ਬੰਦੇ ਨੇ, ਜਿਸ EMPLOYE ਨੇ ਪੌਦਾ ਲਗਾਇਆ, ਉਹਦੀ ਮੇਨਟੇਨ ਵੀ ਕਰੇ।
ਤਾਂ ਸ਼ਹਿਰੀਆਂ ਨੂੰ ਕੀ ਅਪੀਲ ਹੈ ਸ਼ਹਿਰੀਆਂ ਨੂੰ ਕੀ ਅਪੀਲ ਹੈ?
ਜੀ? ਸ਼ਹਿਰੀ ਨੂੰ ਇਹੋ ਹੀ ਹੈ ਕਿ ਐਜ਼ ਅ ਰਿਸਪੌਂਸੀਬਲ ਸਿਟੀਜ਼ਨ ਅਸੀਂ ਸਾਰੇ ਹੀ ਸਾਹ ਲੈਂਦੇ ਹਾਂ। ਜਿੱਥੇ ਵੀ ਖਾਲੀ ਜਗ੍ਹਾ ਮਿਲਦੀ ਹੈ, ਉੱਥੇ ਪੌਦਾ ਜ਼ਰੂਰ ਲਗਾਓ, ਉਹਨੂੰ ਨਰਚਰ ਕਰੋ। ਮੂਹਰੇ ਅੱਗੇ ਬਰਸਾਤਾਂ ਆ ਰਹੀਆਂ ਨੇ, 3-4 ਮਹੀਨੇ ਤੁਹਾਨੂੰ ਪਾਣੀ ਦੇਣ ਦੀ ਵੀ ਜ਼ਿਆਦਾ ਲੋੜ ਨਹੀਂ ਪੈਣੀ, ਪੌਦੇ ਨੇ ਆਪਣੇ ਆਪ ਹੀ ਵਧ ਜਾਣਾ। ਬਸ ਇਹ ਹੈ ਕਿ ਜੀ ਪੰਜਾਬ ਸਰਕਾਰ ਨੇ ਤੇ ਡੀਜੀ ਆਫਿਸ ਨੇ ਇੰਸਟਰਕਸ਼ਨ ਦਿੱਤੀ ਸੀ ਕਿ ਐਜ਼ ਅ ਰਿਸਪੌਂਸੀਬਲ ਸਿਟੀਜ਼ਨ ਇਹ ਵਣ ਮਹਾਉਤਸਵ ਹੈ, ਇਸ ਕਰਕੇ ਸਾਨੂੰ ਵੀ as a responsible citizen contribute ਕਰਨਾ ਚਾਹੀਦਾ। ਉਸੇ ਲਈ ਅਸੀਂ ਸਾਰੇ ਪੌਦੇ ਲਗਾਏ, ਕਿਉਂਕਿ ਹਰੇਕ ਬੰਦਾ ਸਾਹ ਲੈਂਦਾ ਹੈਗਾ ਔਰ ਸਾਨੂੰ ਪੌਦੇ ਲਾਉਣੇ ਚਾਹੀਦੇ ਨੇ। ਔਰ ਅਸੀਂ ਤੇ ਬਠਿੰਡਾ ਰੇਂਜ ਦੇ ਵਿੱਚ ਇੱਕ ਸਪੈਸ਼ਲ ਅਨਾਉਂਸਮੈਂਟ ਕੀਤੀ ਹੈ ਕਿ ਜਿਹੜਾ ਵੀ ਮੁਲਾਜ਼ਮ ਪੌਦਾ ਲਗਾਏਗਾ, ਉਹਨੂੰ ਮੇਨਟੇਨ ਕਰੇਗਾ, ਮਰਨ ਨਹੀਂ ਦੇਗਾ, ਅਗਰ ਮਰ ਜਾਏਗਾ ਨਵਾਂ ਪੌਦਾ ਲਗਾ ਦੇਗਾ, ਉਹਨੂੰ ਕਲਾਸ 1 ਸਰਟੀਫਿਕੇਟ ਵੀ ਦਿਆਂਗੇ ਤਾਂ ਕਿ ਸਾਡਾ ਵਾਤਾਵਰਨ ਸਾਫ਼ ਹੋਵੇ, ਲੋਕਾਂ ਨੂੰ ਤੇ ਮੁਲਾਜ਼ਮਾਂ ਨੂੰ ਸਹੂਲਤ ਹੋਵੇ ਸੀ।
ਕਈ ਵਾਰੀ ਪੌਦੇ ਲਾਏ ਜਾਂਦੇ ਆ ਜੀ, ਗਿਣਤੀ ਵਧਾਉਣ ਤੱਕ ਤਾਂ ਸੀਮਿਤ ਹੁੰਦੇ ਆ, ਪਰ ਉਹਨੂੰ ਪਾਲਿਆ ਕੁਛ ਨਹੀਂ ਹੁੰਦਾ।
ਇੱਕ ਇਸ ਤਰ੍ਹਾਂ ਕਰ ਲੈਂਦੇ ਆ, ਤੁਸੀਂ ਮਹੀਨੇ ਬਾਅਦ ਇੱਕ ਵਾਰ ਫਿਰ ਵਿਜ਼ਿਟ ਕਰਿਓ, ਤੁਹਾਨੂੰ ਸਾਰੇ ਪੌਦੇ ਲੱਗੇ ਵੀ ਦਿਖਾਵਾਂਗੇ ਔਰ ਉੱਪਰ ਆਉਂਦੇ ਹੋਏ ਵੀ ਦਿਖਾਵਾਂਗੇ।
Thank you.